ਅਸੀਂ ਸਵੇਰੇ ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
flyover ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ, ਸੇਬ ਲੱਦੇ ਹੋਇਆ।
ਕੀ ਸੀ ਇਹਦੇ ਚ ਲੱਦਿਆ? ਸੇਬ ਲੱਦਿਆ ਕਿ ਜਿਹੜੇ ਬੰ- ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਫਸਟ ਦੇ ਦੇਤੀ।
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਤੇ ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਸੇ ਤੇ ਸੇਬ ਭਰਿਆ ਸੀ, ਸੰਗਰੂਰ ਜਾ ਰਿਹਾ ਸੀ ਸੇਬ ਲੈ ਕੇ ਭਾਜੀ।
ਠੀਕ ਹੈ।
ਅਚਾਨਕ ਘਟਨਾ ਵਾਪਰ ਗਈ, ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਜਿਹੜੇ ਆਪਣੇ ਡਰਾਈਵਰ ਸੀ ਉਹ ਠੀਕ ਹੈ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।